ਪੰਜਾਬ ਦੇ ਦੋ ਵਿਧਾਇਕਾਂ ਵੱਲੋਂ ਵਿਧਾਨ ਸਭਾ ਦੀ ਇੱਕ ਕਮੇਟੀ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਇਹ ਸ਼ਿਕਾਇਤ ਦੇ ਵਿੱਚ ਹੁਣ ਨਿਪਟਾਰਾ ਹੋਣਾ ਹੈ। ਇਸ ਮਾਮਲੇ 'ਚ ਇੱਕ ਵਿਧਾਇਕ ਜਿਹੜੇ ਕਿ ਸੱਤਾ ਧਿਰ ਦੇ ਨੇ, aam aadmi party ਦੇ ਨੇ, ਉਹਨਾਂ ਨੇ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਸ਼ਿਕਾਇਤ ਕੀਤੀ ਤੇ ਇੱਕ ਵਿਰੋਧੀ ਧਿਰ ਦੇ ਵਿੱਚੋਂ ਕਾਂਗਰਸ ਦੇ ਵਿਧਾਇਕ ਨੇ ਜਿਨ੍ਹਾਂ ਨੇ ਇੱਕ ਪੰਜਾਬ ਦੇ ਜ਼ਿਲ੍ਹੇ ਦੇ SSP ਦੀ ਸ਼ਿਕਾਇਤ ਦਿੱਤੀ ਹੈ ਕਿ ਉਹਨਾਂ ਨਾਲ ਕਿਸ ਤਰ੍ਹਾਂ ਵਿਵਹਾਰ ਕੀਤਾ ਜਾਂਦਾ ਔਰ ਸ਼ਿਕਾਇਤ ਦੇ ਵਿੱਚ ਕੀ ਕੀ ਦਰਜ ਹੈ। ਇਸ ਸ਼ਿਕਾਇਤ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਖਾਸ ਕਰਕੇ ਜੇਕਰ ਪਹਿਲੀ ਗੱਲ ਕੀਤੀ ਜਾਵੇ, ਸੱਤਾ ਧਿਰ ਦੇ ਵਿਧਾਇਕ ਕੁਲਵੰਤ ਸਿੰਘ ਜਿਹੜੇ ਕਿ ਉਹਨਾਂ ਨੇ ਸ਼ਿਕਾਇਤ ਦਰਜ ਕੀਤੀ ਹੈ, ਉਸ ਦੇ ਵਿੱਚ ਉਹ ਲਿਖਦੇ ਨੇ ਕਿ ਜਿਹੜੇ amarpreet singh ਨਾਇਬ ਤਹਿਸੀਲਦਾਰ ਨੇ, ਸਬ ਤਹਿਸੀਲਦਾਰ ਜਿਹੜੇ ਸਮਾਲਸਰ ਦੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਔਰ ਇਸੇ ਤਰ੍ਹਾਂ ਹੀ ਜਿਹੜੀ ਇੱਕ ਸ਼ਿਕਾਇਤ ਉਹਨਾਂ ਵੱਲੋਂ ਜਿਹੜੀ ਭੇਜੀ ਗਈ ਹੈ ਵਿਸ਼ੇਸ਼ ਅਧਿਕਾਰ ਕਮੇਟੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਦੋਸ਼ ਲਾਏ ਨੇ ਉਸ ਨਾਇਬ ਤਹਿਸੀਲਦਾਰ ਦੇ ਉੱਤੇ ਤੇ ਇੱਕ SSP Gurdaspur, ਜਿਨ੍ਹਾਂ ਦੇ ਉੱਤੇ ਕਾਂਗਰਸੀ ਵਿਧਾਇਕ aruna chaudhary ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਮੇਰੇ ਪ੍ਰੋਟੋਕਾਲ ਦੇ ਮੁਤਾਬਕ ਮਾਣ ਸਨਮਾਨ ਆ ਜਿਹੜਾ ਨਹੀਂ ਦਿੱਤਾ ਜਾ ਰਿਹਾ, ਕਾਂਗਰਸ ਵਿਧਾਇਕ aruna chaudhary ਦਾ ਕਹਿਣਾ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨੇ ਗੁਰਦਾਸਪੁਰ ਦੇ SSP, ਉਹ ਕਹਿੰਦੇ ਨੇ ਕਿ ਮੈਂ ਬਹੁਤ ਮਾਣ ਸਨਮਾਨ ਕਰਦੀ ਹਾਂ ਉਹਨਾਂ ਦਾ, ਪਰ ਮੇਰੀ ਉਹਨਾਂ ਦੇ ਨਾਲ ਕੋਈ ਨਿੱਜੀ ਰੰਜਿਸ਼ ਵੀ ਨਹੀਂ ਹੈ, ਪਰ ਫਿਰ ਵੀ ਉਹ ਕੇਵਲ ਬਤੌਰ MLA ਨੂੰ ਜੋ ਕਿ ਮੈਨੂੰ ਉਹਨਾਂ ਨੂੰ ਪ੍ਰਤੀਨਿਧ ਦੇ ਤੌਰ ਦੇ ਉੱਤੇ ਮਿਲਣਾ ਚਾਹੀਦਾ, ਉਸ ਤਰੀਕੇ ਦੇ ਨਾਲ ਮਾਣ ਸਨਮਾਨ ਨਹੀਂ ਦੇ ਰਹੇ। ਇਹ ਪੂਰਾ ਮਾਮਲਾ ਜਿਹੜੇ ਨਾ aruna chaudhary ਦੇ ਵੱਲੋਂ ਉਠਾਇਆ ਗਿਆ, ਇਸ ਸੰਬੰਧੀ ਸ਼ਿਕਾਇਤ ਹੋਈ ਬਕਾਇਦਾ। ਹਾਲਾਂਕਿ ਦੂਸਰੇ ਪਾਸੇ ਗੁਰਦਾਸਪੁਰ ਦੇ ਜਿਹੜੇ SSP ਨੇ ਦਿਆਮਾ ਹਰੀਸ਼ ਕੁਮਾਰ, ਉਹ ਕਹਿ ਰਹੇ ਨੇ ਕਿ ਮੈਂ ਵਿਧਾਇਕ ਸਾਹਿਬ ਦਾ ਪੂਰਾ ਮਾਣ ਸਨਮਾਨ ਕਰਦਾ, ਉਹਨਾਂ ਨੂੰ ਕੋਈ ਜ਼ਰੂਰ ਮਿਸਅੰਡਰਸਟੈਂਡਿੰਗ ਹੋਈ ਹੈ, ਮੈਂ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗਾ। ਉਸ ਤੋਂ ਬਾਅਦ ਫਿਰ ਉਹ ਇਹ ਕਹਿੰਦੇ ਨੇ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਅਫਸਰਸ਼ਾਹੀ ਤੇ ਵਿਧਾਇਕਾਂ ਦੀ ਵਿਗੜਨ ਦੀ, ਕਿ ਉਹ ਨਵੀਂ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਸ਼ਿਕਾਇਤਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਔਰ ਇਸ ਤਰੀਕੇ ਨਾਲ ਹੀ ਵਿਧਾਇਕਾਂ ਦੇ ਵੱਲੋਂ ਹੁਣ ਇੱਕ ਨਾਇਬ ਤਹਿਸੀਲਦਾਰ ਤੇ SSP ਦੇ ਖਿਲਾਫ ਸ਼ਿਕਾਇਤ ਆਉਣੀ, ਇਸ ਗੱਲ ਨੂੰ ਲੈ ਕੇ ਫਿਰ ਇੱਕ ਉਦਾਹਰਨ ਸਾਹਮਣੇ ਆ ਗਈ ਹੈ। ਹੁਣ ਵਿਧਾਇਕ ਜਿਹੜੇ kulwant singh ਨੇ pandori, ਉਹਨਾਂ ਨੇ ਮੋਗਾ ਦੀ ਨਾਇਬ ਤਹਿਸੀਲਦਾਰ amarpreet singh ਦੇ ਖਿਲਾਫ ਸ਼ਿਕਾਇਤ ਦਿੱਤੀ ਤੇ ਉੱਥੇ ਹੀ ਜਿਹੜੇ ਕਾਂਗਰਸ ਦੇ ਵਿਧਾਇਕ aruna chaudhary ਗੁਰਦਾਸਪੁਰ ਦੇ SSP ਦੇ ਐਮ ਹਰੀਸ਼ ਕੁਮਾਰ ਤੇ ਓਮ ਪ੍ਰਕਾਸ਼ ਦੇ ਜਿਹੜੇ ਖਿਲਾਫ ਸ਼ਿਕਾਇਤ ਦਿੰਦੇ ਨੇ ਵਿਸ਼ੇਸ਼ ਅਧਿਕਾਰ ਕਮੇਟੀ ਨੂੰ, ਜਿਹੜੀ ਕਿ ਵਿਧਾਨ ਸਭਾ ਦੇ ਵਿੱਚ ਬਣੀ ਹੋਈ ਹੈ। ਉਹਨਾਂ ਨੇ ਦੋਸ਼ ਲਾਇਆ ਕਿ SSP ਜਾਣਬੁੱਝ ਕੇ ਉਹਨਾਂ ਨੂੰ ਲਿਖੇ ਪੱਤਰ ਤੇ ਪ੍ਰੋਟੋਕਾਲ ਦੇ ਮੁਤਾਬਕ 15 ਦਿਨਾਂ ਦੇ ਵਿੱਚ ਜਵਾਬ ਜਿਹੜੇ ਨੇ ਉਹ ਨਹੀਂ ਦੇ ਰਹੇ ਤੇ ਨਾ ਹੀ 15 ਦਿਨਾਂ ਦੇ ਵਿੱਚ ਕੋਈ ਐਕਸ਼ਨ ਟੇਕਨ ਰਿਪੋਰਟ ਵਿਧਾਇਕ ਨੂੰ ਭੇਜੀ ਜਾ ਰਹੀ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਜਨਤਾ ਨਾਲ ਸੰਬੰਧਿਤ ਭੇਜੀਆਂ ਗਈਆਂ ਸ਼ਿਕਾਇਤਾਂ ਨੂੰ SSP Gurdaspur ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਹੁਣ ਵਿਧਾਇਕ ਵਿਸ਼ੇਸ਼ ਅਧਿਕਾਰ ਵਾਲੀ ਕਮੇਟੀ ਨੂੰ ਫੀਲਡ ਦੇ ਵਿੱਚ ਹੋ ਰਹੀਆਂ ਪਰੇਸ਼ਾਨੀਆਂ ਨੂੰ ਲੈ ਕੇ ਸ਼ਿਕਾਇਤਾਂ ਕਰ ਸਕਦੇ ਨੇ। ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ kulwant singh pandori ਖੁਦ ਨੇ ਤੇ ਉਹਨਾਂ ਨੇ ਦੋਨਾਂ ਵਿਧਾਇਕਾਂ ਦੇ ਵੱਲੋਂ ਸ਼ਿਕਾਇਤਾਂ ਨੂੰ ਲੈ ਕੇ 16 ਜਨਵਰੀ ਯਾਨੀ ਕਿ 2:15 ਵਜੇ ਦਾ ਸਮਾਂ ਜਿਹੜਾ ਚੰਡੀਗੜ੍ਹ ਸਥਿਤ ਵਿਧਾਨ ਸਭਾ ਦੇ ਜਿਹੜਾ ਮੁੱਖ ਦਫ਼ਤਰ ਹੈ ਉੱਥੇ ਉਹਨਾਂ ਨੂੰ ਬੈਠਕ ਬੁਲਾਈ ਗਈ ਹੈ। ਉਸ ਦੇ ਵਿੱਚ ਹੁਣ ਪਤਾ ਲੱਗੇਗਾ, ਨਿਪਟਾਰਾ ਹੋਵੇਗਾ। 16 ਤਰੀਕ ਨੂੰ 2:15 ਵਜੇ ਦਾ ਸਮਾਂ ਦਿੱਤਾ ਗਿਆ। ਔਰ ਇਸ ਦੇ ਨਾਲ ਇੱਥੇ ਇਹ ਵੀ ਇੱਕ ਜ਼ਿਕਰ ਕਰਨਾ ਬਣਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਸੁੱਖੀ, ਜਿਨ੍ਹਾਂ ਨੇ ਦਲ ਬਦਲੀ ਕੀਤੀ ਤੇ aam aadmi party ਦੇ ਅੱਜ ਕੱਲ੍ਹ ਹੋ ਗਏ ਨੇ, ਉਹਨਾਂ ਨੂੰ ਚੇਅਰਮੈਨੀ ਵੀ ਮਿਲੀ ਹੈ ਔਰ 11 ਫਰਵਰੀ ਨੂੰ ਸਵੇਰੇ 11 ਵਜੇ ਉਹਨਾਂ ਦੇ ਲਈ ਵੀ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਦਾ ਫੈਸਲਾ kultar singh sandhwan ਬਤੌਰ ਸਪੀਕਰ ਕਰਨਗੇ ਕਿ ਉਹਨਾਂ ਦੇ ਖਿਲਾਫ ਕੀ ਉਹਨਾਂ ਦੀ ਐਮਐਲਏ ਸ਼ਿਪ ਆ ਜਿਹੜੀ ਉਹ ਵਾਪਸ ਲੈਣੀ ਹੈ ਜਾਂ ਬਹਾਲ ਰਹਿਣਗੇ, ਕਿਉਂਕਿ ਸੀਨੀਅਰ ਐਡਵੋਕੇਟ ਐਸਸੀ ਅਰੋੜਾ ਦੇ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਪੱਖ ਰੱਖਣ ਦਾ ਜਿਹੜਾ ਪੇਸ਼ ਹੋਣ ਦੇ ਲਈ ਵੀ ਸਮਾਂ ਦਿੱਤਾ ਗਿਆ। ਹੁਣ ਦੋ ਮੀਟਿੰਗਾਂ ਨੇ, ਇੱਕ ਤਾਂ ਦੂਸਰੇ ਕੇਸ ਦੇ ਵਿੱਚ 11 ਫਰਵਰੀ ਨੂੰ, ਇੱਕ ਦੋ ਵਿਧਾਇਕਾਂ ਦੇ ਵੱਲੋਂ ਸ਼ਿਕਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਖੁਦ ਕੁਲਵੰਤ ਸਿੰਘ ਜਿਹੜੇ ਪੰਡੋਰੀ ਨੇ ਉਸ ਵਿਸ਼ੇਸ਼ਾਧਿਕਾਰ ਕਮੇਟੀ ਦੇ ਜਿਹੜੇ ਚੇਅਰਮੈਨ ਵੀ ਨੇ, ਸਭਾਪਤੀ ਵੀ ਨੇ, ਉਹਨਾਂ ਦੇ ਵੱਲੋਂ ਹੀ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਸ਼ਿਕਾਇਤ ਦੇਣੀ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਸਾਹਮਣੇ ਆ ਜਾਂਦੀ ਹੈ। ਔਰ ਇਸੇ ਤਰ੍ਹਾਂ ਹਰੀਸ਼ ਕੁਮਾਰ ਦਿਆਮਾ ਨੇ ਜਿਹੜੇ ਉਹ SSP Gurdaspur, ਉਹਨਾਂ ਦੇ ਵੱਲੋਂ ਵੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਵਿੱਚ ਵਿਚਾਰ ਵਟਾਂਦਰਾ ਕੀਤਾ ਜਾਣਾ। ਹੁਣ ਇਸ ਕੇਸ ਦੇ ਵਿੱਚ ਦੇਖਦੇ ਹਾਂ ਕਿ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ 16 ਤਰੀਕ ਨੂੰ, ਉਸ ਦੇ ਵਿੱਚ ਕੀ ਨਿਪਟਾਰਾ ਹੁੰਦਾ। ਹਾਲਾਂਕਿ SSP Gurdaspur ਨੇ ਪਹਿਲਾਂ ਹੀ ਕਹਿ ਦਿੱਤਾ ਕਿ ਉਹਨਾਂ ਨੂੰ ਜ਼ਰੂਰ ਕੋਈ ਮਿਸ ਅੰਡਰਸਟੈਂਡਿੰਗ ਹੋਈ ਹੈ, ਮੈਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗਾ। ਕੀ ਹੁਣ ਵਿਧਾਇਕ ਤੇ SSP ਆਪਣੇ ਪੱਧਰ ਦੇ ਉੱਤੇ ਮਸਲੇ ਨੂੰ ਸੁਲਝਾ ਲਿਆ ਜਾਵੇਗਾ ਜਾਂ ਫਿਰ 16 ਤਰੀਕ ਵਾਲੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਉਸ ਵਿਸ਼ੇਸ਼ਾਧਿਕਾਰ ਕਮੇਟੀ ਦੇ ਸਾਹਮਣੇ ਪੇਸ਼ ਹੋ ਕੇ ਇਹ ਭਰੋਸਾ ਦਿੱਤਾ ਜਾਣਾ ਹੈ। ਇਸ ਤੋਂ ਪਹਿਲਾਂ ਵੀ aam aadmi party ਦੇ ਦਰਜਨ ਵਿਧਾਇਕ ਦਰਜਨ ਦੇ ਕਰੀਬ ਨੇ ਜਿਹੜੇ ਸਪੀਕਰ ਸਾਹਿਬ ਨੂੰ ਸ਼ਿਕਾਇਤਾਂ ਭੇਜ ਚੁੱਕੇ ਨੇ ਕਿ ਸਾਨੂੰ ਕੋਈ ਅਫਸਰ ਜਿਹੜਾ ਸਹੀ ਢੰਗ ਦੇ ਨਾਲ ਬੋਲਦਾ ਚੱਲਦਾ ਵੀ ਨਹੀਂ, ਸਾਡੇ ਨਾਮ ਵੀ ਸਹੀ ਢੰਗ ਨਾਲ ਨਹੀਂ ਲਏ ਜਾਂਦੇ। ਇਸ ਬਾਰੇ ਪਹਿਲਾਂ ਹੀ ਕਈ ਸ਼ਿਕਾਇਤਾਂ ਸਪੀਕਰ ਸਾਹਿਬ ਕੋਲ ਪਹੁੰਚ ਚੁੱਕੀਆਂ ਨੇ। ਹੁਣ ਵਿਸ਼ੇਸ਼ਾਧਿਕਾਰ ਕਮੇਟੀ ਦੇ ਕੋਲ ਅਧਿਕਾਰ ਹੈ ਕਿ ਉਹਨਾਂ ਨੇ ਜਿਹੜੇ ਸੰਬੰਧਿਤ ਅਧਿਕਾਰੀਆਂ ਦੀਆਂ, ਚਾਹੇ ਕੋਈ ਉਹ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਹੋਵੇ ਜਾਂ ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲੈਣਾ ਤੇ ਉਹਨਾਂ ਤੋਂ ਕਿਸ ਢੰਗ ਦੇ ਨਾਲ ਤਸੱਲੀ ਪ੍ਰਗਟਾਉਣੀ ਹੈ ਆਪਣੇ ਵਿਧਾਇਕਾਂ ਦੀ। ਵਿਧਾਇਕ ਕੁਲਵੰਤ ਸਿੰਘ ਜਿਹੜੇ ਸੱਤਾ ਧਿਰ ਦੇ ਨੇ ਔਰ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚੋਂ aruna chaudhary, ਉਹਨਾਂ ਵੱਲੋਂ SSP ਦੀ ਸ਼ਿਕਾਇਤ ਕਰਨਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਸਲਾ ਹੈ। ਦੇਖਦੇ ਹਾਂ 16 ਤਰੀਕ ਨੂੰ ਹੋਣ ਵਾਲੀ ਉਸ ਮੀਟਿੰਗ ਦੇ ਵਿੱਚ ਇਸ ਕੇਸ ਦਾ ਕੀ ਨਿਪਟਾਰਾ ਹੁੰਦਾ ਹੈ। ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।